ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Osm Art channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ। ਤੇ ਦੋ ਤਿੰਨ ਦਿਨ ਤੋਂ ਮੇਰੇ ਕੋਲੋਂ ਵੀਡੀਓ ਨਹੀਂ ਬਣੀ ਤੇ ਹੁਣ ਅੱਜ ਮੈਂ ਸੋਚਿਆ ਕਿ ਅੱਜ ਵੀਡੀਓ ਜ਼ਰੂਰ ਪਾਉਣੀ ਆ। ਤੇ ਇਹ ਡਿਜ਼ਾਈਨ ਜਿਹੜਾ ਇਹ ਵੀ ਮੈਨੂੰ ਮੇਰੀ ਭੈਣ ਕਿਸੇ ਨੇ ਭੇਜਿਆ ਹੋਇਆ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਆ ਤੇ ਬਹੁਤ ਸੌਖਾ ਡਿਜ਼ਾਈਨ ਆ, ਪਰ ਜਿਹੜਾ ਉਹਨਾਂ ਨੇ ਡਿਜ਼ਾਈਨ ਭੇਜਿਆ ਹੈ ਉਹ ਥੋੜ੍ਹਾ ਮੈਨੂੰ ਜਿੱਥੋਂ ਤੱਕ ਮੇਰੀ ਸਮਝਿਆ ਲੱਗਦਾ ਹੈ ਕਿ ਉਹ ਡਿਜ਼ਾਈਨ ਗਲਤ ਬਣਿਆ ਹੈ। ਮੈਂ ਆਪਣੀ ਵੱਲੋਂ ਕੋਸ਼ਿਸ਼ ਕਰਾਂਗੀ ਕਿ ਉਹੀ ਡਿਜ਼ਾਈਨ ਨੂੰ ਸਹੀ ਤਰੀਕੇ ਦੇ ਨਾਲ ਉਹਨਾਂ ਨੂੰ ਦੱਸਾਂ ਤੇ ਉਮੀਦ ਕਰਾਂਗੀ ਕਿ ਉਹ ਡਿਜ਼ਾਈਨ ਜਿਹੜਾ ਉਹਨਾਂ ਨੂੰ ਪਸੰਦ ਆ ਜਾਏਗਾ। ਤੇ ਜੇਕਰ ਫਿਰ ਵੀ ਉਹ ਡਿਜ਼ਾਈਨ ਉਹਦੇ ਨਾਲ ਨਾ ਮੈਚ ਕਰੇ ਤੇ ਮੈਂ ਦੁਬਾਰਾ ਫੇਰ ਜਿਹੜੀ ਆ ਉਹਨਾਂ ਵਾਲਾ ਡਿਜ਼ਾਈਨ ਵੀ ਬਣਾਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੀ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਾਨੂੰ ਦਸ ਦਸ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ। ਦਸ ਦਸ ਕੁੰਡੇ ਲੈ ਕੇ ਤਿੰਨ ਕੁੰਡੇ ਆਪਾਂ ਲੈਣੇ ਨੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ ਦੋ ਕੁੰਡੇ ਐਡਜਸਟ ਵਾਸਤੇ, ਮਤਲਬ ਪੰਜ ਕੁੰਡੇ ਆਪਾਂ ਵਾਧੂ ਲੈਣੇ ਨੇ। ਤੇ ਇਹ ਡਿਜ਼ਾਈਨ ਜਿਹੜਾ ਉਲਟੀ ਸਾਈਡ ਤੋਂ ਸ਼ੁਰੂ ਹੋਣਾ ਆ। ਪਹਿਲਾਂ ਆਪਾਂ ਸਿੱਧੇ ਪਾਸਿਓਂ ਇੱਕ ਸਿਲਾਈ ਬਣਾ ਲੈਣੀ। ਇੱਥੇ ਵੀ ਮੈਂ ਸਿੱਧੇ ਪਾਸਿਓਂ ਇੱਕ ਸਿਲਾਈ ਬਣਾ ਲਈ ਹੈ। ਕੋਈ ਵੀ ਤੁਸੀਂ ਬਾਰਡਰ ਬਣਾਇਆ, ਉਸ ਤੋਂ ਬਾਅਦ ਆਪਣੇ ਕੁੰਡੇ ਵਗੈਰਾ ਵਧਾ ਲਓ ਤੇ ਸਿੱਧੀ ਸਾਈਡ ਤੋਂ ਡਿਜ਼ਾਈਨ ਜਿਹੜਾ ਇਹ ਸ਼ੁਰੂ ਹੋ ਜਾਏਗਾ। ਤੇ ਦਸ ਸਿਲਾਈਆਂ ਦਾ ਇਹ ਡਿਜ਼ਾਈਨ ਆ। ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਬਹੁਤ ਹੀ ਸੌਖਾ ਹੈ ਡਿਜ਼ਾਈਨ। ਪਹਿਲਾ ਕੁੰਡਾ ਆਪਾਂ ਉਤਾਰ ਲੈਣਾ ਆ, ਫਿਰ ਤਿੰਨ ਕੁੰਡੇ ਉਲਟੇ ਬਣਾਉਣੇ ਆ, ਤਿੰਨ ਕੁੰਡੇ ਉਲਟੇ। ਫਿਰ ਉਸ ਤੋਂ ਬਾਅਦ ਆਪਾਂ ਸੱਤ ਕੁੰਡਿਆਂ ਨੂੰ ਇਸ ਤਰ੍ਹਾਂ ਡਬਲ ਵਲ ਪਾਉਣੇ ਆ, ਇਸ ਤਰ੍ਹਾਂ ਕਰਕੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਇਹੀ ਦਸ ਕੁੰਡੇ ਆਪਾਂ ਫੇਰ ਰਿਪੀਟ ਕਰਨੇ ਆ। ਪਹਿਲਾਂ ਤਿੰਨ ਕੁੰਡੇ ਉਲਟੇ, ਫਿਰ ਸੱਤ ਕੁੰਡਿਆਂ ਨੂੰ ਆਪਾਂ ਦੋ ਦੋ ਵਾਰ ਵਲ ਪਾਉਣੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਹੁਣ ਤਿੰਨ ਕੁੰਡੇ ਫੇਰ ਉਲਟੇ ਬਣਾਵਾਂਗੇ, ਇੱਕ, ਦੋ, ਤਿੰਨ। ਫਿਰ ਸੱਤ ਕੁੰਡਿਆਂ ਨੂੰ ਦੋ ਵਲ ਪਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਤੇ ਇੱਕ ਚੀਜ਼ ਹੋਰ ਆ, ਇਹ ਤੁਸੀਂ ਸੱਤ ਦੀ ਜਗ੍ਹਾ ਪੰਜ ਕੁੰਡਿਆਂ ਤੇ ਵੀ ਵਲ ਪਾ ਸਕਦੇ ਜੀ। ਫਿਰ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਫਿਰ ਸੱਤ ਕੁੰਡਿਆਂ ਨੂੰ ਵਲ ਪਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਫਿਰ ਤਿੰਨ ਕੁੰਡੇ ਲਾਸਟ ਤੇ ਆਪਾਂ ਉਲਟੇ ਬਣਾਉਣੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਤੇ ਲਾਸਟ ਵਾਲਾ ਐਗਜ਼ਿਟ ਜਿਹੜਾ ਉਹ ਆਪਾਂ ਉਲਟਾ ਹੀ ਬਣਾ ਲੈਣਾ ਵਾ। ਤੁਸੀਂ ਇਹਦੇ ਵਿੱਚ ਆਹ ਲਾਸਟ ਵਾਲਾ ਕੁੰਡਾ ਨਾ ਵੀ ਰੱਖੋਗੇ ਫਿਰ ਵੀ ਇਹ ਡਿਜ਼ਾਈਨ ਪੂਰਾ ਆ ਜਾਏਗਾ। ਦਸ ਦਸ ਦੇ ਹਿਸਾਬ ਨਾਲ ਕੁੰਡੇ ਪਾ ਕੇ ਤਿੰਨ ਕੁੰਡੇ ਵਾਧੂ ਪਾ ਲਓ ਤੇ ਡਿਜ਼ਾਈਨ ਤੁਹਾਡਾ ਫਿਰ ਵੀ ਪੂਰਾ ਆ ਜਾਣਾ ਹੈ।
ਹੁਣ ਆਪਾਂ ਆ ਗਏ ਹਾਂ ਦੂਸਰੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਹੁਣ ਤਿੰਨ ਕੁੰਡੇ ਆਪਾਂ ਸਿੱਧੇ ਹੀ ਬਣਾ ਲੈਣੇ ਆ। ਤਿੰਨ ਕੁੰਡੇ ਸਿੱਧੇ ਬਣਾ ਲਏ। ਹੁਣ ਆਹ ਜਿਹੜੇ ਸੱਤ ਕੁੰਡੇ, ਇਹਨਾਂ ਨੂੰ ਆਪਾਂ ਲੂਜ਼ ਕਰ ਲੈਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਸੱਤ ਕੁੰਡਿਆਂ ਨੂੰ ਲੂਜ਼ ਕਰਕੇ ਫਿਰ ਆਪਾਂ ਇੱਧਰ ਖੱਬੇ ਹੱਥ ਵਾਲੀ ਸਿਲਾਈ ਤੇ ਇਹਨਾਂ ਨੂੰ ਲੈ ਲੈਣਾ, ਸੱਤ ਦੇ ਸੱਤ ਕੁੰਡਿਆਂ ਨੂੰ। ਹੁਣ ਇਹਦੇ ਵਿੱਚੋਂ ਆਪਾਂ ਚਾਰ ਕੁੰਡੇ ਇਸ ਤਰ੍ਹਾਂ ਕਰਕੇ ਲੈਣੇ ਆ, ਇਸ ਤਰ੍ਹਾਂ ਚਾਰ ਕੁੰਡੇ ਇਸ ਤਰ੍ਹਾਂ ਲੈ ਲਏ। ਇਹਨਾਂ ਨੂੰ ਹੁਣ ਆਪਾਂ ਇੱਧਰ ਵਾਲੀ ਸਾਈਡ ਤੋਂ ਪਾ ਲੈਣਾ ਤੇ ਨਾਲ ਹੀ ਆਹ ਤਿੰਨ ਕੁੰਡੇ ਲੈ ਲੈਣੇ ਆ। ਹੁਣ ਇਹਨਾਂ ਸਾਰਿਆਂ ਕੁੰਡਿਆਂ ਨੂੰ ਆਪਾਂ ਸੱਤ ਤੋਂ ਸੱਤ ਬਣਾਉਣੇ ਆ। ਵੇਖੋ ਕਿਵੇਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਇਹ ਸੱਤ ਕੁੰਡਿਆਂ ਤੋਂ ਹੁਣ ਫਿਰ ਸੱਤ ਕੁੰਡੇ ਬਣ ਗਏ। ਅੱਗੇ ਤਿੰਨ ਕੁੰਡੇ ਆਪਾਂ ਫਿਰ ਉਲਟੇ ਸਿੱਧੇ ਬਣਾਉਣੇ, ਇੱਕ, ਦੋ, ਤਿੰਨ। ਫਿਰ ਸੱਤ ਕੁੰਡੇ ਲੂਜ਼ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਫਿਰ ਇਹਨਾਂ ਨੂੰ ਇੱਧਰ ਪਾ ਲਿਆ, ਸੱਤ ਕੁੰਡਿਆਂ ਨੂੰ ਇੱਧਰ ਵਾਲੀ ਸਿਲਾਈ ਤੇ ਜਦੋਂ ਪਾਉਣਾ ਆ, ਫਿਰ ਇਹਨਾਂ ਦੇ ਵਿੱਚੋਂ ਆਪਾਂ ਚਾਰ ਕੁੰਡੇ ਲੈਣੇ ਪਹਿਲਾਂ। ਚਾਰ ਕੁੰਡੇ ਲੈ ਕੇ ਇੱਦਾਂ ਪਾ ਲਏ, ਫਿਰ ਇਹਨਾਂ ਨੂੰ ਆਪਾਂ ਇੱਧਰ ਨੂੰ ਪਾ ਲੈਣਾ। ਫਿਰ ਆਪਾਂ ਇਹਨਾਂ ਸੱਤ ਕੁੰਡਿਆਂ ਨੂੰ ਦੁਬਾਰਾ ਸੱਤ ਬਣਾਉਣਾ ਇਸ ਤਰ੍ਹਾਂ ਕਰਕੇ, ਇੱਕ, ਫਿਰ ਦੋ, ਵਿੱਚ ਇਸ ਤਰ੍ਹਾਂ ਵਲ ਪਾਈ ਜਾਣੇ ਆ, ਤਿੰਨ, ਚਾਰ, ਪੰਜ, ਛੇ ਤੇ ਸੱਤ। ਇੱਕ ਇੱਕ ਵਿੱਚ ਆਪਾਂ ਵਲ ਪਾਉਂਦੇ ਜਾਣਾ, ਫਿਰ ਤਿੰਨ ਕੁੰਡੇ ਸਿੱਧੇ। ਬਹੁਤ ਸੌਖਾ ਹੈ ਡਿਜ਼ਾਈਨ, ਬਸ ਇਹੀ ਦੋ ਸਿਲਾਈਆਂ, ਫਿਰ ਇਸ ਤੋਂ ਬਾਅਦ ਅੱਗੇ ਸੌਖਾ ਸਾਰਾ ਡਿਜ਼ਾਈਨ। ਸੱਤ ਕੁੰਡੇ ਫੇਰ ਲੂਜ਼ ਕਰ ਲਾਂਗੇ। ਤੇ ਇਸ ਤਰ੍ਹਾਂ ਤੁਸੀਂ ਪੰਜ ਕੁੰਡਿਆਂ ਨਾਲ ਵੀ ਕਰ ਸਕਦੇ ਜੇ, ਜਿਹੜਾ ਆਪਾਂ ਸੱਤ ਕੁੰਡਿਆਂ ਨਾਲ ਕਰ ਰਹੇ ਹਾਂ। ਜੇ ਤੁਸੀਂ ਚਾਹੋ ਤੇ ਪੰਜ ਕੁੰਡਿਆਂ ਨਾਲ ਵੀ ਕਰ ਸਕਦੇ ਜੇ, ਪੰਜ ਕੁੰਡਿਆਂ ਦੇ ਨਾਲ ਥੋੜ੍ਹਾ ਆਸਾਨ ਹੋ ਜਾਏਗਾ। ਫਿਰ ਉਹਦੇ ਤੋਂ ਆਪਾਂ ਪੰਜ ਹੀ ਕੁੰਡੇ ਫਿਰ ਬਣਾਉਣੇ ਆ, ਤਿੰਨ, ਚਾਰ। ਜਦੋਂ ਆਪਾਂ ਇਹਨਾਂ ਨੂੰ ਤਿੰਨ ਵਾਰ ਉਣ ਲੈਂਦੇ, ਫਿਰ ਸਾਡੇ ਕੋਲੋਂ ਸੱਤ ਕੁੰਡੇ ਹੋ ਜਾਂਦੇ। ਲਾਸਟ ਤੇ ਹੁਣ ਤਿੰਨ ਕੁੰਡੇ ਆਪਾਂ ਸਿੱਧੇ ਬਣਾਉਣੇ ਆ ਤੇ ਲਾਸਟ ਵਾਲਾ ਵੀ ਸਿੱਧਾ ਬਣਾਉਣਾ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਤੀਸਰੀ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾਉਣੇ ਆ। ਆਹ ਸੱਤ ਕੁੰਡੇ ਤੁਸੀਂ ਧਿਆਨ ਨਾਲ ਬਣਾਉਣੇ ਆ ਕਿ ਵੱਧ ਘੱਟ ਨਾ ਜਾਣ।
ਸੱਤ ਕੁੰਡੇ ਇਹ ਵੀ ਆਪਾਂ ਉਲਟੇ ਬਣਾ ਲਏ। ਆ ਵੇਖੋ, ਇਸ ਤਰ੍ਹਾਂ ਕਰਕੇ ਤਿੰਨ ਕੁੰਡੇ ਅਗਲੇ ਜਿਹੜੇ ਉਹ ਵੀ ਆਪਾਂ ਉਲਟੇ ਬਣਾਉਣੇ, ਮਤਲਬ ਸਾਰੀ ਸਿਲਾਈ ਆਪਾਂ ਉਲਟੇ ਕੁੰਡਿਆਂ ਨਾਲ ਹੀ ਬਣਾਉਣੀ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਇਸ ਤਰ੍ਹਾਂ ਜੇ ਤੁਹਾਨੂੰ ਲੱਗਦਾ ਤੁਹਾਡਾ ਕੋਈ ਕੁੰਡਾ ਵੱਧ ਘੱਟ ਆ, ਤੁਸੀਂ ਇੱਕ ਵਾਰ ਗਿਣ ਲਿਆ ਕਰੋ। ਹਮੇਸ਼ਾ ਮੈਂ ਇਹੀ ਗੱਲ ਦੱਸਦੀ ਹਾਂ ਕਿ ਕੁੰਡੇ ਜੇ ਆਪਾਂ ਗਿਣ ਕੇ ਡਿਜ਼ਾਈਨ ਬਣਾਵਾਂਗੇ, ਕਦੀ ਵੀ ਸਾਡਾ ਡਿਜ਼ਾਈਨ ਜਿਹੜਾ ਉਹ ਗਲਤ ਨਹੀਂ ਹੋਏਗਾ। ਜਦੋਂ ਆਪਾਂ ਕਾਊਂਟਿੰਗ ਪੂਰੀ ਕਰਾਂਗੇ, ਡਿਜ਼ਾਈਨ ਦੇ ਕੁੰਡੇ ਪੂਰੇ ਹੋਣਗੇ, ਡਿਜ਼ਾਈਨ ਕਦੀ ਵੀ ਸਾਡਾ ਅੱਗੇ ਪਿੱਛੇ ਨਹੀਂ ਹੋਏਗਾ। ਤੀਸਰੀ ਸਿਲਾਈ ਹੁਣ ਆਪਾਂ ਇੱਦਾਂ ਬਣਾ ਲਈ। ਹੁਣ ਚੌਥੀ ਸਿਲਾਈ ਵੇਖੋ ਕਿਵੇਂ ਬਣਨੀ ਆ, ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਆ। ਚੌਥੀ ਸਿਲਾਈ ਹੁਣ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਆਪਾਂ ਸਲਿੱਪ ਕਰ ਲਿਆ, ਫਿਰ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ ਕਰਕੇ ਸੱਤ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਕੁੰਡੇ ਉਲਟੇ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਫਿਰ ਸੱਤ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਧਾਗਾ ਪਿੱਛੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਧਾਗਾ ਆਪਣੀ ਵਾਲੀ ਸਾਈਡ, ਸੱਤ ਕੁੰਡੇ ਉਲਟੇ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਧਾਗਾ ਪਿੱਛੇ, ਲਾਸਟ ਵਾਲੇ ਚੌਵੇਂ ਕੁੰਡੇ ਆਪਾਂ ਸਿੱਧੇ ਬਣਾ ਲੈਣੇ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲਿਆ, ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲੈਣੀ ਆ। ਡਿਜ਼ਾਈਨ ਬਾਰਾਂ ਸਿਲਾਈਆਂ ਵਿੱਚ ਬਣੇਗਾ, ਮੈਂ ਗਲਤੀ ਦੇ ਨਾਲ ਦਸ ਸਿਲਾਈਆਂ ਕਹਿਤੀਆਂ ਸੀਗਾ। ਆਹ ਡਿਜ਼ਾਈਨ ਦੀ ਹੁਣ ਆਪਾਂ ਬਣਾ ਰਹੇ ਹਾਂ ਪੰਜਵੀਂ ਸਿਲਾਈ ਉਲਟੇ ਪਾਸਿਓਂ, ਪੂਰੀ ਸਿਲਾਈ ਆਪਾਂ ਉਲਟੇ ਕੁੰਡਿਆਂ ਨਾਲ ਬਣਾਉਣੀ ਆ ਪੰਜਵੀਂ ਸਿਲਾਈ। ਬਹੁਤ ਸੌਖਾ ਜਿਹਾ ਡਿਜ਼ਾਈਨ ਆ, ਬਸ ਦੋ ਸਿਲਾਈਆਂ ਵਿੱਚ ਡਿਜ਼ਾਈਨ ਬਣਦਾ, ਅੱਗੇ ਇਸ ਤਰ੍ਹਾਂ ਉਲਟੇ ਸਿੱਧੇ ਕੁੰਡੇ ਬਣਦੇ ਨੇ। ਪੰਜਵੀਂ ਸਿਲਾਈ ਆਪਾਂ ਬਣਾ ਲਈ ਪੂਰੀ ਉਲਟੇ ਕੁੰਡਿਆਂ ਨਾਲ।
ਹੁਣ ਛੇਵੀਂ ਸਿਲਾਈ ਆਪਾਂ ਬਣਾਉਣੀ ਆ। ਵੇਖੋ ਕਿਵੇਂ, ਪਹਿਲਾ ਕੁੰਡਾ ਉਤਾਰ ਲਿਆ, ਪੂਰੀ ਸਿਲਾਈ ਆਪਾਂ ਸਿੱਧੇ ਕੁੰਡਿਆਂ ਨਾਲ ਬਣਾਉਣੀ ਜਿਹੜੀ ਆਪਣੀ ਛੇਵੀਂ ਸਿਲਾਈ। ਹੁਣ ਸਾਡਾ ਅੱਧਾ ਜਿਹੜਾ ਡਿਜ਼ਾਈਨ ਆ ਉਹ ਬਣ ਗਿਆ ਵਾ। ਛੇਵੀਂ ਸਿਲਾਈ ਆਪਾਂ ਪੂਰੀ ਉਲਟੇ ਕੁੰਡਿਆਂ ਨਾਲ, ਸਿੱਧੇ ਕੁੰਡਿਆਂ ਨਾਲ ਬਣਾਉਣੀ ਆ। ਛੇਵੀਂ ਸਿਲਾਈ ਪੂਰੀ ਸਿੱਧੇ ਕੁੰਡਿਆਂ ਨਾਲ, ਫਿਰ ਸੱਤਵੀਂ ਸਿਲਾਈ ਤੋਂ ਅਗਲਾ ਡਿਜ਼ਾਈਨ ਜਿਹੜਾ ਉਹ ਸ਼ੁਰੂ ਹੋਏਗਾ। ਉਹ ਤੁਸੀਂ ਧਿਆਨ ਨਾਲ ਦੇਖਣਾ ਹੈ ਕਿ ਉਹ ਆਪਾਂ ਕਿਵੇਂ ਬਣਾਉਣਾ ਹੈ। ਡਿਜ਼ਾਈਨ ਜਿਹੜਾ ਹੁਣ ਥੋੜ੍ਹਾ ਬਦਲ ਕੇ ਬਣੇਗਾ, ਆਪੋਜ਼ਿਟ ਕੁੰਡਿਆਂ ਤੇ ਬਣੇਗਾ। ਹੁਣ ਛੇਵੀਂ ਸਿਲਾਈ ਆਪਾਂ ਪੂਰੀ ਸਿੱਧੀ ਸਿੱਧੀ ਬਣਾ ਲਈ। ਉੱਪਰ ਮੈਂ ਉਹ ਡਿਜ਼ਾਈਨ ਦੀ ਫੋਟੋ ਵੀ ਲਗਾ ਦਾਂਗੀ ਜਿਹੜੀ ਉਹਨਾਂ ਨੇ ਮੈਨੂੰ ਭੇਜੀ ਆ। ਇਸ ਤਰ੍ਹਾਂ ਕਰਕੇ ਸੱਤਵੀਂ ਸਿਲਾਈ ਬਣ ਗਈ ਔਰ ਛੇਵੀਂ ਸਿਲਾਈ ਬਣ ਗਈ। ਸੱਤਵੀਂ ਸਿਲਾਈ ਹੁਣ ਵੇਖੋ ਆਪਾਂ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਆਪਾਂ ਸਲਿੱਪ ਕਰ ਲੈਣਾ ਵਾ। ਹੁਣ ਇਹਨਾਂ ਦੇ ਵਿੱਚੋਂ ਆਪਾਂ ਵੇਖੋ ਸਾਡੇ ਕੋਲ, ਤੁਹਾਨੂੰ ਮੈਂ ਸਮਝਾਉਂਦੀ ਆ, ਤਿੰਨ ਕੁੰਡੇ ਆ ਸੀ ਸਾਡੇ ਕੋਲ, ਸੱਤ ਕੁੰਡੇ ਆ ਸੀ। ਹੁਣ ਇਹਨਾਂ ਸੱਤ ਕੁੰਡਿਆਂ ਦੇ ਵਿੱਚੋਂ ਜਿਹੜੇ ਸੈਂਟਰ ਵਾਲੇ ਤਿੰਨ ਕੁੰਡੇ ਆ ਉਹ ਆਪਾਂ ਪਲੇਨ ਬਣਾਉਣੇ ਆ। ਇੱਥੇ ਹੁਣ ਆਪਾਂ ਅੱਧਾ ਡਿਜ਼ਾਈਨ ਬਣਾ ਸਕਦੇ ਹਾਂ। ਵੇਖੋ ਕਿਵੇਂ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਪੰਜ ਕੁੰਡਿਆਂ ਨੂੰ ਵਲ ਪਾ ਲਾਂਗੇ। ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜ ਕੁੰਡਿਆਂ ਨੂੰ ਆਪਾਂ ਵਲ ਪਾ ਲਏ। ਹੁਣ ਅੱਗੇ ਆਪਾਂ ਤਿੰਨ ਕੁੰਡੇ ਉਲਟੇ ਬਣਾ ਕੇ ਇੱਥੋਂ ਰਿਪੀਟ ਪੈਟਰਨ ਸ਼ੁਰੂ ਕਰਨਾ। ਤਿੰਨ ਕੁੰਡੇ ਆਪਾਂ ਉਲਟੇ ਬਣਾ ਲਿਆ। ਹੁਣ ਇਸ ਤੋਂ ਅੱਗੇ ਆਪਾਂ ਸੱਤ ਕੁੰਡਿਆਂ ਨੂੰ ਵਲ ਪਾਉਣੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਜਿਹੜੇ ਸਾਡੇ ਕੋਲ ਆਹ ਵਾਲੇ ਸੱਤ ਕੁੰਡੇ ਸੀ, ਇਹਨਾਂ ਦੇ ਸੈਂਟਰ ਦੇ ਵਿੱਚੋਂ ਤਿੰਨ ਕੁੰਡੇ ਆਪਾਂ ਹੁਣ ਉਲਟੇ ਬਣਾਉਣੇ ਆ। ਇਹ ਧਿਆਨ ਰੱਖਣਾ ਬਸ। ਇੱਕ, ਦੋ, ਤਿੰਨ। ਫਿਰ ਸੱਤ ਕੁੰਡਿਆਂ ਨੂੰ ਵਲ ਪਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਤਿੰਨ ਕੁੰਡੇ ਫੇਰ ਉਲਟੇ। ਇੱਕ, ਦੋ, ਤਿੰਨ। ਫਿਰ ਪੰਜ ਕੁੰਡਿਆਂ ਨੂੰ ਆਪਾਂ ਵਲ ਪਾ ਲਾਂਗੇ। ਇੱਥੇ ਸਾਡੇ ਕੁੰਡੇ ਜਿਹੜੇ ਆ ਘਟ ਜਾਣਗੇ, ਕਿਉਂਕਿ ਸੱਤ ਕੁੰਡੇ ਸਾਡੇ ਕੋਲੋਂ ਨਹੀਂ ਹੈ, ਇਸ ਲਈ ਆਪਾਂ ਪੰਜ ਕੁੰਡਿਆਂ ਨੂੰ ਵੀ ਵਲ ਪਾ ਲਾਂਗੇ ਕਿ ਸਾਈਡ ਤੋਂ ਡਿਜ਼ਾਈਨ ਜਿਹੜਾ ਉਹ ਪਲੇਨ ਨਾ ਬਣੇ।
ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਅੱਠਵੀਂ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਆਪਾਂ ਸਲਿੱਪ ਕਰ ਲਿਆ, ਫਿਰ ਪੰਜ ਕੁੰਡੇ ਲੂਜ਼ ਕਰਾਂਗੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਜਦੋਂ ਪੰਜ ਕੁੰਡੇ ਆਪਾਂ ਲੂਜ਼ ਕਰ ਲਏ, ਹੁਣ ਇਹ ਪੰਜ ਕੁੰਡਿਆਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਇੱਧਰ ਪਾ ਲਿਆ। ਹੁਣ ਆਪਾਂ ਇਹਦੇ ਵਿੱਚੋਂ ਤਿੰਨ ਕੁੰਡੇ ਲੈਣੇ ਆ। ਤਿੰਨ ਕੁੰਡੇ ਲੈ ਕੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਪਲਟਾ ਲੈਣਾ ਤੇ ਪੰਜ ਕੁੰਡਿਆਂ ਤੋਂ ਪੰਜ ਕੁੰਡੇ ਬਣਾਉਣੇ ਆ। ਇੱਕ, ਫਿਰ ਵਲ ਪਾ ਲਿਆ, ਦੋ ਹੋ ਗਏ, ਆਹ ਬਣਾ ਲਿਆ, ਤਿੰਨ ਹੋ ਗਏ, ਆਹ ਵਲ ਪਾ ਲਿਆ, ਚਾਰ, ਤੇ ਇੱਕ ਵਾਰੀ ਦੁਬਾਰਾ ਉਣ ਲਿਆ, ਪੰਜ ਹੋ ਗਏ। ਹੁਣ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਹੁਣ ਆਹ ਜਿਹੜੇ ਸੱਤ ਕੁੰਡੇ ਇਹਨਾਂ ਨੂੰ ਲੂਜ਼ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਸੱਤਾਂ ਕੁੰਡਿਆਂ ਨੂੰ ਹੁਣ ਆਪਾਂ ਇੱਧਰਲੀ ਸਾਈਡ ਤੇ ਪਾ ਦੇਣਾ। ਫਿਰ ਇਹਨਾਂ ਵਿੱਚੋਂ ਚਾਰ ਕੁੰਡੇ ਲੈ ਕੇ ਇੱਦਾਂ ਘੁਮਾ ਲੈਣੇ। ਹੁਣ ਆਪਾਂ ਸੱਤ ਕੁੰਡਿਆਂ ਤੋਂ ਸੱਤ ਕੁੰਡੇ ਕਰਨੇ, ਇੱਕ, ਤਿੰਨ ਹੋ ਗਏ, ਵਲ ਪਾ ਲਿਆ, ਚਾਰ ਹੋ ਗਏ, ਪੰਜ ਹੋ ਗਏ, ਛੇ ਤੇ ਇੱਕ ਸੱਤ। ਹੁਣ ਫਿਰ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਤੇ ਇਹਦੇ ਨੀਚੇ ਤੁਸੀਂ ਬਾਰਡਰ ਜ਼ਰੂਰ ਬਣਾ ਲਿਓ। ਫਿਰ ਸੱਤ ਕੁੰਡੇ ਲੂਜ਼ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਸੱਤ ਕੁੰਡੇ ਲੂਜ਼ ਕਰਕੇ ਆਪਾਂ ਇੱਧਰ ਪਾ ਲੈਣੇ। ਇਹਨਾਂ ਦੇ ਵਿੱਚ ਹੁਣ ਚਾਰ ਕੁੰਡੇ ਇਸ ਤਰ੍ਹਾਂ ਕਰਕੇ ਲੈਣੇ ਆ, ਇਹਨਾਂ ਨੂੰ ਫਿਰ ਇੰਝ ਘੁਮਾ ਲੈਣਾ। ਇਹ ਘੁਮਾਉਣੇ ਆਪਾਂ ਇਸ ਲਈ ਹੈ ਕਿ ਜਿਹੜਾ ਸਾਡਾ ਸੈਂਟਰ ਵਾਲਾ ਸੱਤ ਕੁੰਡਿਆਂ ਦੇ ਸੈਂਟਰ ਵਾਲਾ ਕੁੰਡਾ ਆ ਉਹ ਸਾਡਾ ਫਰੰਟ ਤੇ ਆ ਜੇ। ਫਿਰ ਆਪਾਂ ਸੱਤ ਕੁੰਡੇ ਬਣਾਵਾਂਗੇ, ਤਿੰਨ, ਚਾਰ, ਪੰਜ, ਛੇ ਤੇ ਸੱਤ। ਸੱਤ ਕੁੰਡੇ ਬਣਾ ਲਏ। ਫਿਰ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਫਿਰ ਪੰਜ ਕੁੰਡੇ ਅੱਗੇ ਸਾਡੇ ਕੋਲ ਰਹਿ ਗਏ, ਇਹਨਾਂ ਤੋਂ ਆਪਾਂ ਫਿਰ ਪੰਜ ਕੁੰਡੇ ਬਣਾਵਾਂਗੇ ਇਸ ਤਰ੍ਹਾਂ ਕਰਕੇ। ਹੁਣ ਤਿੰਨਾਂ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਲਿਆਵਾਂਗੇ ਇੱਧਰ ਪਲਟਾ ਕੇ ਤੇ ਪੰਜ ਕੁੰਡਿਆਂ ਤੋਂ ਪੰਜ, ਇੱਕ, ਇੱਕ ਵਲ ਪਾ ਲਿਆ, ਤਿੰਨ ਹੋ ਗਏ, ਫਿਰ ਵਲ ਪਾ ਲਿਆ ਤੇ ਪੰਜ ਹੋ ਗਏ, ਲਾਸਟ ਵਾਲਾ ਕੁੰਡਾ ਸਿੱਧਾ। ਹੁਣ ਆਪਾਂ ਆ ਗਏ ਉਲਟੀ ਸਿਲਾਈ ਤੇ, ਨੌਵੀਂ ਸਿਲਾਈ ਤੇ। ਪੂਰੀ ਸਿਲਾਈ ਆਪਾਂ ਉਲਟੇ ਕੁੰਡਿਆਂ ਦੇ ਨਾਲ ਬਣਾ ਲੈਣੀ ਹੈ। ਪੂਰੀ ਸਿਲਾਈ ਆਪਾਂ ਉਲਟੇ ਉਲਟੇ ਕੁੰਡਿਆਂ ਨਾਲ ਬਣਾ ਲੈਣੀ ਨੌਵੀਂ ਸਿਲਾਈ। ਬਸ ਇਹ ਜਦੋਂ ਸੱਤਵੀਂ ਸਿਲਾਈ ਬਣਾਉਣੀ ਆ ਉਦੋਂ ਸਾਡਾ ਡਿਜ਼ਾਈਨ ਜਿਹੜਾ ਚੇਂਜ ਹੋਣਾ, ਉਦੋਂ ਤੁਸੀਂ ਧਿਆਨ ਦੇ ਨਾਲ ਦੇਖਣਾ, ਬਾਕੀ ਜਿਹੜੀਆਂ ਉਹ ਪਹਿਲੇ ਡਿਜ਼ਾਈਨ ਵਾਂਗ ਹੀ ਸਿਲਾਈਆਂ ਬਣਨੀਆਂ ਨੇ। ਨੌਵੀਂ ਸਿਲਾਈ ਹੁਣ ਆਪਾਂ ਪੂਰੀ ਉਲਟੀ ਬਣਾ ਲਈ।
ਉਲਟੀ ਸਿਲਾਈ ਇਹਦੇ ਵਿੱਚ ਬਸ ਇੱਕ ਸਿਲਾਈ ਦੇ ਵਿੱਚ ਡਿਜ਼ਾਈਨ ਬਣਦਾ, ਬਾਕੀ ਸਾਰੀਆਂ ਪਲੇਨ ਹੀ ਬਣਦੀਆਂ ਨੇ ਉਲਟੀਆਂ। ਨੌਵੀਂ ਸਿਲਾਈ ਆਪਾਂ ਪੂਰੀ ਉਲਟੀ ਬਣਾ ਲਈ। ਹੁਣ ਆ ਗਏ ਦਸਵੀਂ ਸਿਲਾਈ ਤੇ ਦਸਵੀਂ ਸਿਲਾਈ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਇੱਥੇ ਪੰਜ ਕੁੰਡੇ ਉਲਟੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਧਾਗਾ ਆਪਣੀ ਵਾਲੀ ਸਾਈਡ ਕਰਕੇ ਸੱਤ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਆਪਣੀ ਵਾਲੀ ਸਾਈਡ ਧਾਗਾ ਕਰਕੇ ਸੱਤ ਕੁੰਡੇ ਉਲਟੇ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਲਾਸਟ ਵਾਲਾ ਕੁੰਡਾ ਸਿੱਧਾ। ਦਸਵੀਂ ਸਿਲਾਈ ਬਣ ਗਈ। ਹੁਣ ਗਿਆਰ੍ਹਵੀਂ ਸਿਲਾਈ ਵੇਖੋ, ਪੂਰੀ ਆਪਾਂ ਉਲਟੇ ਕੁੰਡੇ ਬਣਾ ਲੈਣੇ ਗਿਆਰ੍ਹਵੀਂ ਸਿਲਾਈ ਦੇ ਵਿੱਚ। ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਆ। ਸੌਖਾ ਬਿਲਕੁਲ ਡਿਜ਼ਾਈਨ ਆ, ਦੋ ਸਿਲਾਈਆਂ ਦੇ ਵਿੱਚ ਡਿਜ਼ਾਈਨ ਬਣ ਜਾਂਦਾ, ਬਾਕੀ ਉਲਟੀਆਂ ਸਿੱਧੀਆਂ ਵਾਂਗ ਹੀ ਬਣਦੀਆਂ ਨੇ। ਤੇ ਇਸ ਡਿਜ਼ਾਈਨ ਨੂੰ ਤੁਸੀਂ ਲੇਡੀਜ਼, ਜੈਂਟਸ ਕਿਸੇ ਵੀ ਕੋਟੀ ਤੇ ਪਾ ਸਕਦੇ ਜੇ, ਕਿਉਂਕਿ ਇਹਦੇ ਵਿੱਚ ਜਾਲੀ ਨਹੀਂ ਪੈਂਦੀ। ਛੋਟੇ ਬੱਚਿਆਂ ਦੀ ਕੋਟੀ ਤੇ ਵੀ ਤੁਸੀਂ ਇਸ ਡਿਜ਼ਾਈਨ ਨੂੰ ਪਾ ਸਕਦੇ ਜੇ। ਬਹੁਤ ਹੀ ਸੋਹਣਾ ਲੱਗਦਾ ਹੈ ਡਿਜ਼ਾਈਨ ਬਣਿਆ ਹੋਇਆ। ਵੈਸੇ ਪਤਾ ਨਹੀਂ ਹੁਣ ਉਹ ਵਾਲਾ ਡਿਜ਼ਾਈਨ ਜਿਹੜਾ ਕਈ ਵਾਰ ਪਿਕਚਰ ਦੇ ਵਿੱਚ ਕੁੰਡੇ ਜਿਹੜੇ ਉਹ ਸਹੀ ਤਰੀਕੇ ਦੇ ਨਾਲ ਨਹੀਂ ਕਾਊਂਟ ਹੁੰਦੇ, ਤੇ ਮੈਂ ਆਪਣੀ ਵੱਲੋਂ ਕੋਸ਼ਿਸ਼ ਤੇ ਪੂਰੀ ਕੀਤੀ ਹੈ ਕਿ ਉਹੀ ਡਿਜ਼ਾਈਨ ਬਣਾਇਆ ਜਾਵੇ। ਤੇ ਕਈ ਵਾਰ ਆਪਾਂ ਘੱਟ ਵੱਧ ਕੁੰਡਿਆਂ ਤੇ ਵੀ ਡਿਜ਼ਾਈਨ ਬਣਾ ਲੈਂਦੇ ਹਾਂ, ਚੀਜ਼ ਉਹੀ ਬਣ ਜਾਂਦੀ ਆ। ਹੁਣ ਆਪਾਂ ਬਾਰ੍ਹਵੀਂ ਸਿਲਾਈ ਜਿਹੜੀ ਪੂਰੀ ਸਿੱਧੀ ਬਣਾ ਲੈਣੀ ਆ। ਬਾਕੀ ਜਿੱਦਾਂ ਵੀ ਆਪਾਂ ਡਿਜ਼ਾਈਨ ਬਣਾ ਲਈਏ, ਕੋਈ ਵੀ ਕੁੰਡੇ ਇੱਧਰ ਉੱਧਰ ਕਰ ਲਈਏ, ਉਹ ਡਿਜ਼ਾਈਨ ਹੀ ਇੱਕ ਕ੍ਰੀਏਟ ਹੋ ਜਾਂਦਾ ਆ। ਤੇ ਮੈਂ ਆਪਣੀ ਵੱਲੋਂ ਕੋਸ਼ਿਸ਼ ਕੀਤੀ ਆ ਕਿ ਮੈਂ ਉਹਨਾਂ ਵਾਲਾ ਡਿਜ਼ਾਈਨ ਬਣਾਵਾਂ, ਤੇ ਹੋ ਸਕਦਾ ਉਹ ਡਿਜ਼ਾਈਨ ਕੁਛ ਥੋੜ੍ਹਾ ਡਿਫਰੈਂਟ ਵੀ ਹੋ ਸਕਦਾ ਵਾ ਤੇ ਜਾਂ ਸੇਮ ਇਹੀ ਵੀ ਹੋ ਸਕਦਾ ਵਾ। ਇਹ ਤੁਸੀਂ ਹੁਣ ਵੇਖ ਕੇ ਭੈਣਾਂ ਹੀ ਦੱਸ ਸਕਦੀਆਂ ਵਾ ਕਿ ਡਿਜ਼ਾਈਨ ਜਿਹੜਾ ਬਿਲਕੁਲ ਉਹੀ ਆ, ਜਾਂ ਜਿਨ੍ਹਾਂ ਨੇ ਫੋਟੋ ਭੇਜੀ ਆ ਉਹ ਡਿਜ਼ਾਈਨ ਬਣਾ ਕੇ ਤੇ ਆਪਣੀ ਜਿਹੜੀ ਬਣੀ ਹੋਈ ਸਵੈਟਰ ਆ ਉਹਦੇ ਨਾਲ ਮੈਚ ਕਰ ਸਕਦੇ ਆ। ਮੈਂ ਤੇ ਆਪਣੀ ਵੱਲੋਂ ਜਿਹੜੀ ਆਪਣੀ ਕੋਸ਼ਿਸ਼ ਹੀ ਉਹ ਕਰ ਦਿੱਤੀ ਆ, ਬਾਕੀ ਅੱਗੋਂ ਭੈਣਾਂ ਦੀ ਮਰਜ਼ੀ।
ਤੇ ਇਹ ਬਾਰਾਂ ਸਲਾਈਆਂ ਆਪਾਂ ਬਣਾ ਕੇ ਤੇ ਕੰਪਲੀਟ ਕਰ ਲਿਆ ਡਿਜ਼ਾਈਨ ਆਪਣਾ। ਇਹੀ ਬਾਰਾਂ ਸਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਨੀਆਂ। ਇਹ ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਇਹ ਬਣਿਆ ਹੈ, ਬਹੁਤ ਹੀ ਸੋਹਣਾ ਲੱਗਦਾ ਹੈ। ਤੇ ਜੇ ਤੁਹਾਨੂੰ ਵੀ ਇਹ ਡਿਜ਼ਾਈਨ ਪਸੰਦ ਆਇਆ, ਜੇ ਉਹਦੇ ਨਾਲ ਡਿਜ਼ਾਈਨ ਮੈਚ ਕਰਦਾ ਹੈ ਤੇ ਬਹੁਤ ਵਧੀਆ, ਜੇ ਨਹੀਂ ਤੇ ਫਿਰ ਵੀ ਤੁਹਾਨੂੰ ਜੇ ਇਹ ਡਿਜ਼ਾਈਨ ਪਸੰਦ ਆਇਆ ਜਿਹੜਾ ਮੈਂ ਬਣਾਇਆ ਹੈ, ਤੇ ਤੁਸੀਂ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਉੱਪਰ ਮੈਂ ਉਸ ਡਿਜ਼ਾਈਨ ਦੀ ਫੋਟੋ ਜਿਹੜੀ ਆ ਉਹ ਵੀ ਲਗਾਈ ਹੋਈ ਆ, ਤੁਸੀਂ ਵੇਖ ਕੇ ਤੇ ਦੱਸ ਸਕਦੇ ਹੋ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ।